जय श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे। ਦੋਸਤੋ, ਮੈਂ ਤੁਹਾਡਾ ਆਪਣਾ ਹਿੰਦੂ ਜੱਟ ਅਮਿਤ ਅਰੋੜਾ ਸ਼ੇਰ। ਦੋਸਤੋ, ਚੁਣਾਵ ਹਜੇ ਕੱਲ੍ਹ ਹੀ ਖਤਮ ਹੋਏ ਹੈ, ਰਿਜ਼ਲਟ ਆਇਆ ਵੈ, ਜਿਹਦੇ ਵਿੱਚ ਤੁਸੀਂ ਦੇਖਿਆ ਕਿ ਪੰਜਾਬ ਦੀ ਦੋ ਸੀਟਾਂ ਤੇ ਕੱਟੜਵਾਦੀ ਕੱਟੜਵਾਦੀ ਜਿਹੜੇ ਖਾਲਿਸਤਾਨੀ ਉਹ ਜਿੱਤੇ ਨੇ। ਮਤਲਬ ਦੋਸਤੋ, ਇੱਕ ਚੀਜ਼ ਦੇਖੋ ਕਿ ਉਹ ਜਿੱਤੇ ਕੱਲ੍ਹ ਨੇ ਔਰ ਅੱਜ ਫੋਨ ਦੇ ਉੱਤੇ ਉਹਨਾਂ ਦੇ ਬੰਦੇ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ ਕਿ ਅਮਿਤ ਅਰੋੜਾ, ਤੇਰੇ ਗੋਲੀ ਮਾਰ ਦੇਣੀ ਹੈ, ਅਮਿਤ ਅਰੋੜਾ ਬਚ ਕੇ ਰਹਿ ਸਾਡੇ ਤੋਂ, ਸਾਡਾ ਅੰਮ੍ਰਿਤਪਾਲ ਜਿੱਤ ਗਿਆ। ਮਤਲਬ ਦੇਖੋ ਦੋਸਤੋ ਕਿ ਪੰਜਾਬ ਦਾ ਮਾਹੌਲ ਕਿੱਧਰ ਜਾ ਰਿਹਾ ਵੈ। ਮੈਂ ਇੱਕ ਹਿੰਦੂ ਆ, ਕੱਟੜ ਹਿੰਦੂ, ਮੈਨੂੰ ਆਪਣੇ ਦੇਸ਼, ਆਪਣੇ ਵਤਨ, ਆਪਣੇ ਪੰਜਾਬ ਨਾਲ ਪਿਆਰ ਹੈ। ਜਿਹੜੇ ਮੈਨੂੰ ਫੋਨ ਕਰ ਕਰਕੇ ਬਾਰ-ਬਾਰ ਗਿੱਦੜ ਧਮਕੀਆਂ ਦਿੰਦੇ ਆ ਨਾ, ਇੱਕ ਚੀਜ਼ ਹੈ, ਸ਼ੇਰ ਉਹਨਾਂ ਨੂੰ ਕਹਿੰਦਾ ਹੈ ਕਿ ਪਿੱਠ ਪਿੱਛੇ ਤੁਸੀਂ ਹਮਲੇ ਕਰਨ ਵਾਲੇ ਲੋਕ ਹੋ। ਜਿਵੇਂ ਹੁਣ ਤੁਸੀਂ ਦੇਖਿਆ ਕਿ ਇੱਕ ਸਕਰੀਨਸ਼ਾਟ, ਮੈਂ ਨੰਬਰ ਤੁਹਾਨੂੰ ਵੀ ਪਾਉਂਗਾ, ਉਹ ਤੁਸੀਂ ਦੇਖਣਾ ਕਿ ਕਹਿੰਦਾ ਮੈਂ ਅੰਮ੍ਰਿਤਪਾਲ ਦਾ ਭਰਾ ਬੋਲਦਾ, ਅਰੋੜਾ ਅੰਮ੍ਰਿਤਪਾਲ ਦਾ ਭਰਾ ਬੋਲਦਾ, ਤੇਰੇ ਗੋਲੀਆਂ ਮਾਰਨੀਆਂ, ਤੈਨੂੰ ਮਾਰ ਦੇਣਾ। ਐਦਾਂ ਮੈਨੂੰ ਫੋਨ ਦੇ ਉੱਤੇ ਧਮਕੀਆਂ ਦੇ ਰਿਹਾ ਸੀ। ਉਹ ਗਿੱਦੜੋ, ਉਹ ਗਿੱਦੜੋ, ਮੈਂ ਇੱਕ ਚੀਜ਼ ਕਹੂੰਗਾ, ਇਹ ਉਹ ਹਿੰਦੂ ਕੱਟਰ ਸ਼ੇਰ ਹੈ ਜਿਹੜਾ ਕਿਸੇ ਤੋਂ ਡਰਦਾ ਨਹੀਂ। ਹਜੇ ਦਿਨੋਂ ਦਿਨ ਜਿੱਤੇ, ਹਜੇ ਦੋ ਦਿਨ ਹੋਏ ਆ ਦੋਸਤੋ, ਕਿ ਇਹ ਲੋਕਾਂ ਨੇ ਪੰਜਾਬ ਦੇ ਵਿੱਚ ਆਪਣੇ ਰੰਗ ਲਿਆਣੇ ਸ਼ੁਰੂ ਕਰਤੇ ਨੇ। ਲਗਾਤਾਰ ਲੱਖਾਂ ਫੋਨ ਲਗਾਤਾਰ ਵੱਜ ਰਿਹਾ, ਫੋਨ ਧੜਾ ਧੜ ਵੱਜ ਰਹੇ ਨੇ, ਇੰਨੇ ਨੰਬਰ ਤੋਂ ਫੋਨ ਆ ਰਹੇ ਨੇ ਕਿ ਅਮਿਤ ਅਰੋੜਾ ਤੈਨੂੰ ਮਾਰ ਦੇਣਾ। ਜਿਹਦੇ ਨਾਲ ਠਾਕੁਰ ਜੀ ਦੀ ਕਿਰਪਾ ਹੋਵੇ, ਬਾਂਕੇ ਬਿਹਾਰੀ ਦੀ ਕਿਰਪਾ ਹੋਵੇ, ਉਹ ਨਹੀਂ ਡਰਦਾ। ਉਹ ਮੂਰਖੋ, ਉਹ ਨਹੀਂ ਡਰਦਾ। ਆ ਸ਼ੇਰ ਹੈ, ਸ਼ੇਰ ਪੰਜਾਬ 'ਚ ਰਹਿੰਦਾ ਹੈ ਔਰ ਸ਼ੇਰਾਂ ਵਾਂਗੂ ਜਿੰਦਾ ਹੈ। ਤੁਹਾਡੀ ਗਿੱਦੜ ਧਮਕੀਆਂ ਤੋਂ ਤੋਂ ਨਹੀਂ ਡਰਦਾ। ਜਦੋਂ ਮਰਜ਼ੀ ਤੁਸੀਂ ਆਪਣਾ ਵਹਿਮ ਕੱਢਣਾ ਹੋਵੇ ਨਾ, ਜਦੋਂ ਮਰਜ਼ੀ ਕੱਢ ਲਿਓ। ਆ ਸ਼ੇਰ ਨੂੰ ਸਿੱਧਾ ਬੁਲਾ ਕੇ, ਆ ਗਿੱਦੜ ਧਮਕੀਆਂ ਨਾ ਦਿਓ। ਜੈ ਸ਼੍ਰੀ ਕ੍ਰਿਸ਼ਨਾ।